ਦੇਖੋ, ਕੱਲ੍ਹ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਬਹੁਤ ਹੀ ਸਾਡਾ ਜੁਝਾਰੂ ਵਰਕਰ, ਜਿਹੜਾ ਕਿ ਯੁਵਾ ਮੋਰਚੇ ਦਾ ਹਨੀ ਕੁਮਾਰ, ਉਹਦਾ ਇੱਥੇ ਮਰਡਰ ਕਰਤਾ ਗਿਆ ਔਰ ਬੜੇ ਉਹਨੂੰ ਨਿਰਮਈ ਉਹਦੀ ਹੱਤਿਆ ਕੀਤੀ ਗਈ ਹੈ। ਔਰ ਉਹਦੇ ਉਪਲਕਸ਼ ਦੇ ਵਿੱਚ ਸਾਰੇ BJP ਵਾਲਿਆਂ ਦੇ ਵਿੱਚ ਇੱਕ ਆਕਰੋਸ਼ ਵੀ ਸੀ ਕਿ ਸਾਡੇ ਕਾਰਜਕਰਤਾ ਉਹਦੇ, ਕਿਉਂਕਿ ਇੱਕ ਸਾਡਾ ਕਰਮਠ ਕਾਰਿਆਕਰਤਾ ਹੈ, ਉਹਦਾ ਜਾਣ ਦੇ ਉੱਤੇ ਦੁੱਖ ਸਾਰਿਆਂ ਨੂੰ ਹੁੰਦਾ ਹੈ। ਦੂਸਰਾ ਜਿਹੜਾ ਇਹਦੇ 'ਚ ਖਾਸ ਦੇਖਣ ਦੇ ਵਿੱਚ ਆਇਆ ਕਿ ਇਹਦੇ 'ਚ ਜਿਹੜੀ ਕਾਰਵਾਈ ਜੋ ਹੋਣੀ ਸੀ, ਇਹ ਜਿਹੜੀ ਉਹਦੀ ਹੱਤਿਆ ਰੋਕੀ ਜਾ ਸਕਦੀ ਸੀ। ਉਹਦਾ ਨਾ ਰੁਕਣ ਦਾ ਕਾਰਨ ਕੀ ਹੈ ਕਿ ਇਸ ਤੋਂ ਪਹਿਲਾਂ ਵੀ ਦੋ ਤਿੰਨ ਮਹੀਨੇ ਪਹਿਲਾਂ ਇਹਨਾਂ ਦੇ ਝਗੜੇ ਦੇ ਵਿੱਚ ਹੀ ਜਿਹੜੇ ਹਤਿਆਰੇ ਆ, ਉਹਨਾਂ ਦੇ ਉੱਤੇ ਛੱਬੀ ਦਾ ਤਿੰਨ ਸੌ ਛੱਬੀ ਦਾ ਕੇਸ ਦਰਜ ਸੀ ਔਰ ਜਿਹੜੀ ਉਹਦੀ ਆਈਓ ਦੀ ਟੀਮ ਸੀ ਜਿਹੜੀ ਹੈਂਡਲ ਕੀਤੀ, ਉਹ ਪਰਚਾ ਦਰਜ ਹੋ ਗਿਆ ਤਾਂ ਉਹਦੇ ਤੇ ਜਿਹੜਾ ਨਾਨ ਬੇਲੇਬਲ ਹੁੰਦਾ ਤਾਂ ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਸੀ। ਉਹ ਕਿਤੇ ਨਾ ਕਿਤੇ ਗ੍ਰਿਫਤਾਰੀ ਨਾ ਹੋਣ ਕਰਕੇ ਇਹ ਮੰਨਿਆ ਜਾ ਰਿਹਾ ਕਿ ਵੀ ਉਹਦੀ ਕਿਤੇ ਨਾ ਕਿਤੇ ਮਿਲੀ ਭੁਗਤ ਹੋਣ ਕਰਕੇ ਹੀ ਉਹ ਗ੍ਰਿਫਤਾਰੀ ਹੋਈ ਨਹੀਂ, ਜਿਹਦੇ ਕਰਕੇ ਦੂਸਰੇ ਨੂੰ ਸ਼ਹਿ ਮਿਲੀ ਔਰ ਉਸ ਸ਼ਹਿ ਦਾ ਜਿਹੜਾ ਨਤੀਜਾ ਇੱਥੇ ਤੱਕ ਪਹੁੰਚ ਕੇ ਉਹਨਾਂ ਦੇ ਹੌਸਲੇ ਹੋਰ ਬੁਲੰਦ ਹੋ ਗਏ ਕਿ ਪੁਲਿਸ ਤਾਂ ਸਾਨੂੰ ਕੁਝ ਕਹਿ ਨਹੀਂ ਰਹੀ, ਤੇ ਉਹ ਇੱਥੇ ਮਰਡਰ ਦੇ ਤੱਕ ਉਹਦੇ ਦੇ ਹੌਸਲੇ ਪਹੁੰਚ ਗਏ। ਅਗਰ ਇਹ ਕਾਰਵਾਈ ਤਿੰਨ ਮਹੀਨੇ ਪਹਿਲੇ ਰਹਿੰਦੇ ਕੀਤੀ ਹੁੰਦੀ ਤਾਂ ਸ਼ਾਇਦ ਹਨੀ ਅੱਜ ਸਾਡੇ ਵਿੱਚ ਹੁੰਦਾ। ਸੋ ਇਹ ਹਨੀ ਦੀ ਹੱਤਿਆ ਦੇ ਵਿੱਚ ਜੇ ਕਹਿ ਦਈਏ ਤੇ ਡਾਇਰੈਕਟ ਤਾਂ ਅਸੀਂ ਸਿੱਧਾ ਨਹੀਂ ਕਹਿ ਸਕਦੇ, ਡਾਇਰੈਕਟ ਤਾਂ ਹਤਿਆਰੇ ਅਲੱਗ ਹੈ, ਪਰ ਇਨਡਾਇਰੈਕਟ ਵੇ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਪੁਲਿਸ ਦੀ ਕਹਿ ਜਿਹੜੀ ਗੈਰ ਜ਼ਿੰਮੇਵਾਰਾਨਾ ਹਰਕਤ ਰਹੀ ਹੈ, ਉਹ ਇਹਦੇ ਵਿੱਚ ਜ਼ਿੰਮੇਵਾਰ ਮਤਲਬ ਜਿਹੜੀ ਹੈ ਉਹ ਵੀ ਮੰਨੀ ਜਾਂਦੀ ਬਰਾਬਰ ਤੇ ਹੈ ਕਿ ਜੇ ਉਹ ਕਾਰਵਾਈ ਕਰ ਦਿੰਦੇ ਤਾਂ ਸ਼ਾਇਦ ਅੱਜ ਦੀ ਇਸ ਘਟਨਾ ਨਾ ਹੁੰਦੀ, ਅੱਜ ਇਸ ਦੁਖਦਾਈ ਸਮੇਂ ਦੇ ਵਿੱਚ ਅਸੀਂ ਨਾ ਸ਼ਾਮਲ ਹੁੰਦੇ। ਸੋ ਇਹਦੇ 'ਚ ਬਹੁਤ ਵੱਡਾ ਗੈਰ ਜ਼ਿੰਮੇਵਾਰੀ ਜਿਹੜਾ ਨਿਭਾਉਣ ਦਾ ਕੰਮ ਜਿਹੜਾ ਪੁਲਿਸ ਨੇ ਕੀਤਾ ਹੈ। ਮੇਰੀ ਕਿਉਂਕਿ ਇਸ ਵਿਸ਼ੇ ਦੇ ਉੱਤੇ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ, ਮੈਡਮ ਨਾਲ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਵੀ ਸੱਤ ਜਿਹੜੇ ਦੋਸ਼ੀ ਆ ਉਹ ਫੜ ਲਏ ਗਏ।
ਔਰ ਸੱਤ ਦੋਸ਼ੀ ਜਿਹੜੇ ਹੁਣ, ਕਿਉਂਕਿ ਕੱਲ੍ਹ ਜਿਹੜਾ ਅਖਬਾਰਾਂ 'ਚ ਪਤਾ ਲੱਗਾ ਸੀ ਦੋ ਆ, ਪਰ ਹੁਣੇ ਗੱਲ ਕੀਤੀ ਹੈ ਕਿ ਉਹਨਾਂ ਨੇ ਐਸਐਸਪੀ ਸਾਹਿਬ ਨੇ ਦੱਸਿਆ ਕਿ ਦੋ ਜਿਹੜੇ ਆ ਉਹ ਮੁਜਰਮ ਜਿਹੜੇ ਆ ਮੁਜਰਮ ਫੜ ਲਏ ਗਏ, ਸੱਤ ਜਿਹੜੇ ਪੂਰੇ ਕਰ ਹੋ ਗਏ। ਨਾਲ ਮੈਂ ਉਹਨਾਂ ਦੇ ਕੋਲ ਇਹ ਵੀ ਜਿਹੜੀ ਗੱਲ ਮੈਂ ਤੁਹਾਡੇ ਮਾਧਿਅਮ ਦੇ ਨਾਲ ਕਰ ਰਿਹਾ, ਇਹ ਗੱਲ ਵੀ ਮੈਂ ਐਸਐਸਪੀ ਸਾਹਿਬ ਨਾਲ ਕੀਤੀ ਹੈ ਕਿ ਵੀ ਇਹ ਘਟਨਾ ਰੋਕ ਸਕਦੇ ਸੀ, ਪਰ ਜੇ ਉਹ ਸਮੇਂ ਤੇ ਗੱਲ ਕਰ ਲੈਂਦੇ। ਅਲਬੱਤਾ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਵੀ ਅਸੀਂ ਉਹਦੀ ਵੀ ਇਨਕੁਆਰੀ ਜਿਹੜੀ ਡਿਪਾਰਟਮੈਂਟਲ ਇਨਕੁਆਰੀ ਖੋਲ੍ਹ ਦਿੱਤੀ ਹੈ ਔਰ ਉਹਦੇ ਤੇ ਵੀ ਬਣਦੀ ਜਿਹੜੀ ਕਾਰਵਾਈ ਹੋਏਗੀ। ਤੋ ਅਸੀਂ ਜਿੱਥੇ ਬਾਕੀ ਸਰਕਾਰ ਦੀਆਂ ਗੱਲਾਂ ਹੈ, ਉੱਥੇ ਪਰ ਪੂਰੀ ਭਾਰਤੀ ਜਨਤਾ ਪਾਰਟੀ ਇਸ ਪਰਿਵਾਰ ਦੇ ਨਾਲ ਖੜੀ ਹੈ, ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਪੂਰੀ ਤਰ੍ਹਾਂ ਖੜੀ ਹੈ ਔਰ ਪਰਿਵਾਰ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਉਹਨਾਂ ਨੂੰ ਪਾਰਟੀ ਦੀ ਸਹਾਇਤਾ ਚਾਹੀਦੀ ਹੋਏਗੀ, ਉਹ ਸਾਰੀਆਂ ਸਹਾਇਤਾ ਦੇ ਲਈ ਅਸੀਂ ਪਾਰਟੀ ਆਪਣੇ ਵੱਲੋਂ ਉਹਨਾਂ ਦੀ ਜਿਹੜੀ ਹੈ ਕਾਰਗੁਜ਼ਾਰੀ 'ਚ ਆਪਣਾ ਹਿੱਸਾ ਜਿਹੜਾ ਪਾਏਗੀ ਔਰ ਬਕਾਇਦਾ ਪਰਿਵਾਰ ਦੇ ਨਾਲ ਹਰ ਤਰ੍ਹਾਂ ਖੜੀ ਹੈ। ਸੋ ਅੱਜ ਇੱਕ ਤਾਂ ਪਰਿਵਾਰ ਨੂੰ ਜਿਹੜਾ ਅਸੀਂ ਆਸ਼ਵਾਸਨ ਦੇਣ ਲਈ ਵੀ ਆਏ, ਇਸ ਤੋਂ ਬਾਅਦ ਅਸੀਂ ਸਾਰੇ ਸੰਸਕਾਰ ਵੱਲ ਨੂੰ ਵੀ ਜਾਵਾਂਗੇ, ਕਿਉਂਕਿ ਪੋਸਟਮਾਰਟਮ ਉਹਦਾ ਜੋ ਪਤਾ ਲੱਗਾ ਕਿ ਹੋ ਗਿਆ ਹੈ। ਇਸ ਤੋਂ ਬਾਅਦ ਅਸੀਂ ਸਾਰੇ ਸੰਸਕਾਰ ਵੱਲ ਔਰ ਸਾਰੇ ਵੱਲੋਂ ਅਸੀਂ ਦੱਸਣਾ ਚਾਹਾਂਗੇ ਕਿ ਪੰ- ਪੂਰੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਇਸ ਪਰਿਵਾਰ ਦੇ ਨਾਲ ਖੜੀ ਹੈ, ਚੱਟਾਨ ਦੀ ਤਰ੍ਹਾਂ ਖੜੀ ਹੈ। ਕਿਸੇ ਤਰ੍ਹਾਂ ਦਾ ਵੀ ਪਰਿਵਾਰ ਨੂੰ ਡਾਵਾਂਡੋਲ ਨਹੀਂ ਹੋਣ ਦਿੱਤਾ ਜਾਵੇਗਾ। ਤੀਸਰਾ ਜਿਹੜਾ ਇਹ ਘਟਨਾ ਘਟੀ ਹੈ ਜਿਹੜੀ, ਇਹ ਤੁਸੀਂ ਦੇਖਦੇ ਹੋ ਕਿ ਇਕੱਲਾ ਇੱਥੇ ਹੀ ਨਹੀਂ ਹੈ। ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਪੂਰੇ ਪੰਜਾਬ ਦੀ ਬਹੁਤ ਮਾੜੀ ਹੈ ਔਰ ਇੱਥੋਂ ਤੱਕ ਕਿ ਥਾਣਿਆਂ ਦੇ ਨਜ਼ਦੀਕ, ਮੰਤਰੀਆਂ ਦੇ ਘਰਾਂ ਦੇ ਨੇੜੇ, ਜਿੱਥੇ ਬਹੁਤ ਜ਼ਿਆਦਾ ਸਿਕਿਉਰਿਟੀ ਹੁੰਦੀ ਹੈ ਉੱਥੇ ਔਰ ਸ਼ਰੇਆਮ ਗੋਲੀਆਂ ਚੌਂਕਾਂ 'ਚ ਖੜੇ ਹੋ ਕੇ ਚੱਲਦੀਆਂ। ਰੋਜ਼ ਅਸੀਂ ਕਿਤੇ ਨਾ ਕਿਤੇ ਸੁਣਦੇ ਹਾਂ ਕਿ ਅੱਜ ਦੋ ਸ਼ਹਿਰਾਂ 'ਚ ਹੋ ਗਈ, ਚਾਰ ਸ਼ਹਿਰਾਂ 'ਚ ਹੋ ਗਈ, ਰੋਜ਼ ਲੁੱਟ ਖਸੁੱਟ ਹੋ ਗਈ, ਸ਼ਰੇਆਮ ਜਿਹੜੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ। ਇਹ ਕਦੀ ਅੱਜ ਤੱਕ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਅਸੀਂ ਪਹਿਲਾਂ ਨਹੀਂ ਸੀ ਦੇਖੇ। ਔਰ ਇੱਕ ਸਰਕਾਰ ਦੀ ਅਸੀਂ ਇਹ ਕਹਾਂਗੇ ਕਿ ਗੈਰ ਜ਼ਿੰਮੇਵਾਰਾਨਾ ਰਹੀ, ਨਾ ਕਾਬਲੀਅਤ ਹੈ, ਕਿਸੇ ਨੂੰ ਇਹ ਨਹੀਂ ਪਤਾ ਕਿ ਕੰਮ ਕਰਨਾ ਕਿਸ ਤਰ੍ਹਾਂ ਹੈ, ਅਫਸਰਸ਼ਾਹੀ ਦਾ ਜ਼ੋਰ ਹੈ ਔਰ ਕਿਸੇ ਦੀ ਕੋਈ ਸੁਣਵਾਈ ਨਾ ਜਿਹੜਾ ਸੁਣਨਾ ਕਿਸੇ ਤਰੀਕੇ ਨਾਲ, ਕਿਸੇ ਦੀ ਜਨਤਾ ਦੀ ਮਾਲ ਹੱਕ- ਜਿਹੜੀ ਜਾਨ ਮਾਲ ਦੀ ਰਾਖੀ ਕਰਨ ਦੇ ਵਿੱਚ ਨਾਕਾਮ ਰਹੀ ਹੈ। ਔਰ ਇਹ ਜਿਹੜੀ ਬਹੁਤ ਵੱਡੀ ਚਿੰਤਾ ਦੀ ਗੱਲ ਹੈ। ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਤਾਂ ਬਦਲਾਅ ਦੇ ਲਈ ਕੀਤਾ ਸੀ ਕਿ ਬਦਲਾਅ ਲਿਆ ਕੇ ਬਹੁਤ ਵੱਡਾ ਵਿਸ਼ਵਾਸ ਜਿਹੜਾ ਜਤਾਇਆ ਸੀ, ਪਰ ਇੰਨਾ ਵਿਸ਼ਵਾਸ ਹੋਣ ਦੇ ਬਾਵਜੂਦ ਵੀ ਕਿਤੇ ਵੀ ਕਿਸੇ ਨੂੰ ਆਮ ਆਦਮੀ ਸੁਰੱਖਿਅਤ ਨਹੀਂ ਹੈ, ਵਪਾਰੀ ਡਰਿਆ ਹੈ, ਇੰਡਸਟਰੀਜ਼ ਕੰਮ ਨਹੀਂ ਕਰ ਸਕਦਾ। ਸੋ ਇਹ ਅੱਜ ਕਿਸਾਨ ਵੀ ਰੁਲ ਰਿਹਾ। ਇਹ ਸਾਰੀਆਂ ਚੀਜ਼ਾਂ ਨੂੰ ਦੇਖਿਆ ਜਾਵੇ ਤੇ ਇਹ ਸਾਰੇ ਹਾਲਾਤ ਪੈਦਾ ਕਰਨ ਵਾਲਾ ਕਸੂਰਵਾਰ ਜਿਹੜੀ ਹੈ ਉਹ punjab ਸਰਕਾਰ ਹੈ। ਜੇ ਉਹ ਸਹੀ ਤਰੀਕੇ ਨਾਲ ਆਪਣਾ ਕੰਮ ਕਰਦੀ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੁੰਦੀਆਂ। ਔਰ ਅੱਜ ਇਹ ਦੁੱਖ ਦੀ ਘੜੀ ਦੇ ਵਿੱਚ ਅਸੀਂ ਅੱਜ ਇੱਥੇ ਸੁਲਤਾਨਪੁਰ ਜਿਹੜਾ ਸਾਨੂੰ ਆਉਣਾ ਪਿਆ, ਇਹ ਸ਼ਾਇਦ ਅਸੀਂ ਨਾ ਆਉਂਦੇ।